ਉਹ ਮੈਂ ਖੇਤ ਹਲ ਵਾਰਿਆ ਸੀ ਤੇ ਤੂੰ ਪਿੱਛੋਂ ਗੇਟ ਤੇ ਖੜੀ ਕੀ ਕਰਦੀ ਸੀ? ਤੂੰ ਮੇਰੀ ਪਿੰਡ ਦੇ ਵਿੱਚ ਨੱਕ ਵੜਾ ਕੇ ਰੱਖਤੀ।
ਨਾ ਮਾਰੋ ਸਰਦਾਰ ਜੀ, ਗਲਤੀ ਹੋ ਗਈ, ਨਾ ਮਾਰੋ ਸਰਦਾਰ ਜੀ। ਹੈ, ਅੱਜ ਸਰਦਾਰ ਜੀ ਨੇ ਮੈਨੂੰ ਕੁੱਟਿਆ। ਚਲੋ ਕੋਈ ਗੱਲ ਨਹੀਂ, ਮੇਰੀ ਵੀ ਗਲਤੀ ਸੀ, ਪਰ ਅੱਜ ਮੇਰਾ ਜੀਵਨ ਸਫਲਾ ਹੋ ਗਿਆ। ਅੱਜ ਮੈਨੂੰ ਉਹਨਾਂ ਦੀ ਪਤਨੀ ਹੋਣ ਦਾ ਪੂਰਾ ਮਾਣ ਹੋ ਰਿਹਾ।
ਵੇ ਤੈਨੂੰ ਜੋ ਪਸੰਦ ਉਹ ਪਾਵਾਂ,
ਜੇ ਮੈਂ ਬਲਾਵਾਂ ਹਾਣ ਦੀ ਏ।
ਵੇ ਮੈਂ ਕਰਕੇ।
ਉਹ ਮੈਂ ਤੈਨੂੰ ਰੀਲਾਂ ਬਣਾਉਣ ਵਾਸਤੇ ਲੈ ਕੇ ਆਇਆ, ਮੇਰਾ ਤਵੇ ਤੇ ਰੋਟੀਆਂ ਪਕਾਉਂਦੇ ਦਾ ਹੱਥ ਸੜ ਗਿਆ। ਅੱਜ ਰੋਟੀਆਂ ਤੂੰ ਪਕਾ ਲੈ।
ਅੱਛਾ, ਹੁਣ ਮੈਂ ਰੋਟੀਆਂ ਪਕਾਉਂਗੀ? ਖੜ ਜਾ, ਤੈਨੂੰ ਮੈਂ ਦੱਸਦੀ ਆ। ਮੈਂ ਲਾਉਣੀ ਆ ਮੇਰੇ ਭਰਾ ਨੂੰ ਫੋਨ। ਹੈਲੋ ਵੀਰੇ।
ਉਹ ਪ੍ਰਾਹੁਣਿਆ, ਅਸੀਂ ਕੋਈ ਭੈਣ ਰੋਟੀਆਂ ਪਕਾਉਣ ਨੂੰ ਨਹੀਂ ਸੀ ਵਿਆਹੀ। ਹੁਣ ਤੈਨੂੰ ਮੈਂ ਖਵਾਉਣਾ ਰੋਟੀਆਂ। ਕੋਈ ਨਾ, ਹੁਣ ਤੇਰੇ ਤੇ ਪੁਲਿਸ ਕੇਸ ਕਰਾਂਗੇ, ਆ ਘਰ ਚੋਂ ਅੱਧ ਲਵਾਂਗੇ, ਅੱਧ।